ਕੋਈ ਠੇਕੇਦਾਰ ਆ ਨਹੀਂ ਰਿਹਾ, ਕੋਈ ਇਹਨਾਂ ਦੀ ਇਸ ਪ੍ਰਤੀ ਜਿਹੜੀ ਫਰੂਟ ਦੇ ਪ੍ਰਤੀ ਕੋਈ ਪਾਲਿਸੀ ਨਹੀਂ ਹੈਗੀ। ਫਰੂਟ ਦੀ ਜੂਸ ਫੈਕਟਰੀਆਂ ਇੱਥੇ ਲੱਗਣ, ਜਿਹੜੀਆਂ ਲੱਗੀਆਂ ਹੋਈਆਂ ਈਵਨ ਉਹ ਵੀ ਨਹੀਂ ਚੱਲ ਰਹੀਆਂ। ਜਿਹੜੇ ਆੜ੍ਹਤੀਏ ਉਹਨਾਂ ਹਾਇਰ ਕੀਤੇ ਹੋਏ ਆ, ਉਹ ਆਪਦੀ ਮਰਜ਼ੀ ਨਾਲ ਰਲ ਕੇ ਉੱਥੋਂ ਫਰੂਟ ਖਰੀਦ ਕੇ, ਆਹ ਤੂੰ ਲੈ ਲਾ, ਆਹ ਮੈਂ ਲੈ ਲੈਣਾ, ਤੇ ਲੈ ਕੇ ਤੇ ਉੱਥੋਂ ਚਲੇ ਜਾਂਦੇ ਆ। ਜ਼ਿਮੀਂਦਾਰ ਵਿਚਾਰੇ ਰੁਲਦੇ ਰਹਿੰਦੇ ਨੇ ਇੱਥੇ ਖੜ੍ਹੇ। ਔਰ ਮੈਂ ਨਹੀਂ ਮੰਨਦਾ ਵੀ ਸਾਡੇ ਐਂਡ ਆਫ the ਡੇ ਇੱਥੇ ਤੁਹਾਨੂੰ ਕੋਈ 2-4 ਕਿੱਲਿਆਂ ਤੋਂ ਵੱਧ ਕਿੰਨੂ ਨਜ਼ਰ ਆਊਗਾ।
ਦੇਸ਼ ਦੇ ਕਿਸਾਨ ਦੀ ਮਿਹਨਤ ਦੀ ਗੱਲ ਕਰੀਏ ਤਾਂ ਦੇਸ਼ ਦੇ ਕਿਸਾਨ ਵੱਲੋਂ ਜਿਹੜਾ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਵਾਸਤੇ ਫਲ, ਸਬਜ਼ੀਆਂ ਤੇ ਮੋਟੇ ਅਨਾਜ ਪੈਦਾ ਕੀਤੇ ਜਾਂਦੇ ਆ ਤੇ ਸਰਕਾਰਾਂ ਵੀ ਚਾਹੁੰਦੀਆਂ ਨੇ ਕਿ ਜਿਹੜਾ ਕਿਸਾਨ ਹੈਗਾ ਉਹ ਰਵਾਇਤੀ ਫਸਲਾਂ ਨੂੰ ਛੱਡ ਕੇ ਅਜਿਹੀ ਫਸਲੀ ਵਿਭਿੰਨਤਾ ਅਪਣਾਵੇ ਜਿਸ ਸਦਕਾ ਦੇਸ਼ ਦੇ ਜਿਹੜੇ ਲੋਕਾਂ ਦੀ ਹਰ ਲੋੜ ਪੂਰੀ ਕੀਤੀ ਜਾ ਸਕੇ। ਅਸੀਂ ਇਸ ਵੇਲੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੌਜੂਦ ਹਾਂ ਔਰ ਫਾਜ਼ਿਲਕਾ ਜ਼ਿਲ੍ਹਾ ਹੈਗਾ ਜਿਹੜਾ ਪੰਜਾਬ ਦਾ ਕੈਲੀਫੋਰਨੀਆ ਕਰਕੇ ਜਾਣਿਆ ਜਾਂਦਾ ਹੈ, ਕਿਉਂਕਿ ਇੱਥੇ ਨਿੰਬੂ ਜਾਤੀ ਦੇ ਜਿਹੜੇ ਹੈਗਾ, ਖਾਸ ਕਰਕੇ ਕਿੰਨੂ ਹੈਗਾ ਜਿਹੜਾ ਦੇਸ਼ ਦਾ, ਉਹ 45% ਜਿਹੜਾ ਹੈਗਾ ਦੀ ਪੈਦਾਵਾਰ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਹੀ ਕੀਤੀ ਜਾਂਦੀ ਹੈ। ਬਹੁਤ ਇੱਥੇ ਬਾਗ ਨੇ, ਪਰ ਪਿਛਲੇ ਦਿਨੀ ਅਸੀਂ ਕੁਝ ਅਜਿਹੇ ਕਾਰਨ ਦੇਖੇ ਜਿਨ੍ਹਾਂ ਸਦਕਾ ਜਿਹੜਾ ਕਿਸਾਨਾਂ ਦੀ ਫਸਲ ਆ ਜਿਹੜੀ ਉਹ ਸਹੀ ਉਹਨਾਂ ਨੂੰ ਮੁੱਲ ਨਹੀਂ ਮਿਲ ਸਕਿਆ ਔਰ ਜਿਹੜੀ ਫਸਲ ਹੈਗੀ ਜਾਂ ਫਲ ਹੈਗੇ ਆ ਉਹਨਾਂ ਨੂੰ ਸੜਕ 'ਤੇ ਸੁੱਟਣ ਲਈ ਮਜਬੂਰ ਹੋਣਾ ਪਿਆ। ਅਜਿਹੇ ਕੀ ਕਾਰਨ ਸਨ? ਸਾਡੇ ਨਾਲ ਪਿੰਡ ਦਲਵੀਰ ਖੇੜਾ ਤੋਂ ਕਿੰਨੂ ਦੇ ਬਾਗਬਾਨ ਜਸਬੀਰ ਸਿੰਘ ਸੰਧੂ ਸਾਹਿਬ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਕੀ ਕਾਰਨ ਰਹੇ ਆ ਜਿਹੜੇ ਕਿਸਾਨਾਂ ਦੀ ਅਜਿਹੀ ਦੁਰਦਸ਼ਾ ਹੋਈ ਆ?
ਸਰ, ਕਾਰਨ ਇਹਦੇ ਵਿੱਚ ਕਾਫੀ ਜ਼ਿਆਦਾ ਕਾਰਨ ਨੇ ਵੀ ਪਹਿਲਾ ਸਭ ਤੋਂ ਮੋਟਾ ਕਾਰਨ ਤਾਂ ਇਹ ਹੀ ਹੈ ਵੀ ਜਿਹੜਾ ਸਰਕਾਰ ਜ਼ਿਮੀਂਦਾਰਾਂ ਦਾ ਕੋਈ ਵਾਲੀ ਵਾਰਸ ਨਹੀਂ ਬਣਦੀ ਔਰ ਨਾ ਹੀ ਜ਼ਿਮੀਂਦਾਰਾਂ ਨੂੰ ਇਹ ਸਰਵਾਈਵ ਕਰਨ ਦੇ ਵਿੱਚ ਮਦਦ ਕਰ ਰਹੀ ਆ ਔਰ ਕੋਈ ਠੇਕੇਦਾਰ ਆ ਨਹੀਂ ਰਿਹਾ, ਕੋਈ ਇਹਨਾਂ ਦੀ ਇਸ ਪ੍ਰਤੀ ਜਿਹੜੀ ਫਰੂਟ ਦੇ ਪ੍ਰਤੀ ਕੋਈ ਪਾਲਿਸੀ ਨਹੀਂ ਹੈਗੀ। ਫਰੂਟ ਦੀ ਜੂਸ ਫੈਕਟਰੀਆਂ ਇੱਥੇ ਲੱਗਣ, ਜਿਹੜੀਆਂ ਲੱਗੀਆਂ ਹੋਈਆਂ ਈਵਨ ਉਹ ਵੀ ਨਹੀਂ ਚੱਲ ਰਹੀਆਂ, ਤੇ ਸਰਵਾਈਵ ਇਹ ਏਰੀਆ ਕਿੱਥੋਂ ਕਰੂਗਾ? ਔਰ ਜਿਹੜੀ ਇੱਕ ਸਾਡੇ ਅਬੋਹਰ ਦੇ ਵਿੱਚ ਮੰਡੀ ਆ, ਉਹ ਹੀ ਇੱਕ ਚਿੱਟਾ ਹਾਥੀ, ਉਹ ਹੀ ਸਾਰੇ ਕਿਸਾਨਾਂ ਨੂੰ ਇਹਨਾਂ ਨੂੰ ਲੈ ਕੇ ਬਹਿ ਗਈ। ਇੱਥੇ ਜੋ ਵਪਾਰੀ ਜਿਹੜਾ ਆਉਂਦਾ ਉੱਥੋਂ ਸਿੱਧਾ ਪਰਚੇਜ਼ ਕਰਕੇ ਜਾਂ ਉੱਥੋਂ ਮਤਲਬ ਕਿ ਜਿਹੜੀ ਦਿੱਲੀ ਵਾਲਿਆਂ ਦੀ ਮੋਨੋਪੋਲੀ ਆ, ਜਿਹੜੇ ਆੜ੍ਹਤੀਏ ਉਹਨਾਂ ਹਾਇਰ ਕੀਤੇ ਹੋਏ ਆ, ਉਹ ਆਪਦੀ ਮਰਜ਼ੀ ਨਾਲ ਰਲ ਕੇ ਉੱਥੋਂ ਫਰੂਟ ਖਰੀਦ ਕੇ, ਆਹ ਤੂੰ ਲੈ ਲਾ, ਆਹ ਮੈਂ ਲੈ ਲੈਣਾ, ਤੇ ਲੈ ਕੇ ਤੇ ਉੱਥੋਂ ਚਲੇ ਜਾਂਦੇ ਆ। ਜ਼ਿਮੀਂਦਾਰ ਵਿਚਾਰੇ ਰੋਂਦੇ ਰਹਿੰਦੇ ਨੇ ਇੱਥੇ ਖੜ੍ਹੇ ਬੈਠੇ। ਮਤਲਬ ਅੱਜ ਸਾਡੇ ਏਰੀਏ 'ਚ ਕੁਛ ਪਾਣੀ ਉੱਪਰ ਆ ਰਹੇ ਨੇ, ਪਾਣੀ ਉੱਪਰ ਆਉਣ ਦੇ ਵਿੱਚ ਜਿਹੜਾ ਹੈ ਇਹ ਸਾਰਾ ਏਰੀਆ ਜਿਹੜਾ ਹੈ ਉਹ ਬਾਗ ਜਿਹੜੇ ਤਬਾਹੀ ਦੇ ਕੰਢੇ 'ਤੇ ਆ ਕੇ ਖੜ੍ਹ ਗਏ ਨੇ, ਵੀ ਸੁੱਕ ਗਏ ਨੇ ਬੂਟੇ ਜਿਹੜੇ ਹੈਗੇ ਨੇ। ਲੋਕ ਮਜਬੂਰਨ ਇਹਨਾਂ ਨੂੰ ਪੱਟਣ ਲਈ ਮਜਬੂਰ ਹੋਈ ਜਾਂਦੇ ਨੇ। ਫਰੂਟ ਦੀ ਕੁਆਲਿਟੀ ਨਹੀਂ ਬਣੂਗੀ ਜਦੋਂ ਬੂਟੇ ਸੁੱਕਣਗੇ। ਥੱਲੇ ਤੁਸੀਂ ਦੇਖਿਆ ਕਿੰਨੇ ਢੇਰ ਲੱਗੇ ਪਏ ਨੇ, ਫਲ ਇੰਨਾ ਡਿੱਗਾ ਥੱਲੇ, ਜਿਹੜੀ ਕਿ ਨਾ ਕੋਈ ਵਪਾਰੀ ਟਾਈਮ ਨਾਲ ਆਉਣ, ਨਾ ਸਰਕਾਰ ਦੇ ਚੱਕਣ ਵਾਲਾ ਹੈਗਾ ਜਿਹੜਾ। ਇਹ ਸਾਰਾ ਜਿਹੜੀਆਂ ਸਰਕਾਰਾਂ ਦਾ ਜਦ ਤੱਕ ਇਹਨਾਂ ਫਸਲਾਂ ਤੋਂ ਡਿਵਰਸੀਫਾਈ ਹੋ ਕੇ ਇਹ ਆਪਾਂ MSP 'ਤੇ ਨਹੀਂ ਆਉਂਦੇ, ਇਹਦਾ ਕੋਈ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਰੱਖਦੇ, ਅਤੇ ਉਦੋਂ ਤੱਕ ਨਾ ਤਾਂ ਕੰਜ਼ਿਊਮਰ ਨੂੰ, ਬਾਇਰ ਨੂੰ ਕੋਈ ਚੰਗਾ ਰੇਟ ਮਿਲੂਗਾ, ਜਨਤਾ ਨੂੰ ਖਾਣ ਵਾਸਤੇ ਚੰਗਾ ਰੇਟ ਮਿਲੂਗਾ, ਨਾ ਹੀ ਕਿਸਾਨ ਮਲਕੇ ਨੂੰ ਕੋਈ ਚੰਗਾ ਰੇਟ ਮਿਲ ਸਕਦਾ ਵੀ ਆਪਣਾ ਜਿਹੜਾ ਵੀ ਉਹਨੂੰ ਆਪਦਾ ਰੇਟ ਮਿਲੂਗਾ। ਹੁਣ ਇੱਥੋਂ ਦੇਖੋ 5 ਰੁਪਏ 4 ਰੁਪਏ ਕਿਲੋ ਖਰੀਦ ਕੇ ਜਾਂ 7-8 ਰੁਪਏ, ਮੈਕਸੀਮਮ 10 ਰੁਪਏ ਤੱਕ ਖਰੀਦ ਕੇ ਮੰਡੀ ਦੇ ਵਿੱਚ ਉਹਦੀ ਤੜਾਈ, ਵੈਕਸਿੰਗ, ਸਾਰਾ ਕੁਛ ਉਹ ਜ਼ਿਮੀਂਦਾਰ ਦੇ ਖਰਚਾ ਪੈਂਦਾ ਹੈ, ਪੈ ਕੇ ਉਹੋ ਹੀ ਮਾਲ ਜਿਹੜਾ ਹੈ ਮੌਲਾਂ ਦੇ ਵਿੱਚ ਅਤੇ ਵੱਡੇ ਸ਼ਹਿਰਾਂ ਵਿੱਚ ਜਾ ਕੇ 50 ਰੁਪਏ 60 ਰੁਪਏ ਵਿਕ ਰਿਹਾ। ਅੱਛਾ, ਸਾਨੂੰ ਤਾਂ ਜਿਹੜਾ ਜਿਹਨੇ ਸਾਰਾ ਸਾਲ ਬਲਕਿ ਫਸਲ ਨੂੰ ਉਗਾ ਕੇ, ਫਸਲ ਨੂੰ ਪੈਦਾ ਕਰਕੇ, ਮੀਂਹ ਹਨੇਰੀਆਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਜਿਹਨੇ ਤਿਆਰ ਕੀਤੀ ਆ, ਉਹਦੇ ਪੱਲੇ ਪੈਂਦੇ ਨੇ 5 ਰੁਪਈਏ। 5 ਚੋਂ ਮਤਲਬ ਕਿ 3-4 ਖਰਚਾ ਚ ਰੁਪਈਆ 2 ਰੁਪਈਏ ਜਿਹੜੇ ਆ ਉਹ ਬਚਣਗੇ, ਖਰਚਾ ਵੀ ਬਰਾਬਰ ਨਹੀਂ ਹੁੰਦਾ। ਔਰ ਜਿਹੜੇ ਮਿਡਲ ਮੈਨ ਨੇ ਸਾਰੇ ਜਿੰਨੇ ਹੈਗੇ ਆ, ਆੜ੍ਹਤੀਏ ਨੇ, ਰੇਹੜੀਆਂ ਵਾਲੇ ਨੇ, ਉਹ ਮੌਜਾਂ ਲੁੱਟਦੇ ਆ ਅਤੇ ਜਿਹੜੀ ਜਨਤਾ ਉਹ ਵੀ ਮਜਬੂਰਨ 50 ਤੋਂ 60 ਰੁਪਏ ਖਾਣ ਲਈ ਮਜਬੂਰ ਆ। ਜੇ ਇਹੋ ਹੀ ਸਰਕਾਰ ਜ਼ਿਮੀਂਦਾਰ ਤੋਂ ਪਰਚੇਜ਼ ਪਾਲਿਸੀ ਕੋਈ ਵਧੀਆ ਬਣਾਵੇ ਔਰ ਜਨਤਾ ਨੂੰ ਉਸੇ ਆਪਦਾ ਇੱਕ ਮਿਨੀਮਮ ਰੇਟ ਤੈਅ ਕਰਕੇ ਵੀ ਇੰਨੇ ਤੋਂ ਵੱਧ ਤੁਸੀਂ ਨਹੀਂ ਵੇਚਣਾ, ਅਤੇ ਉਹ ਦਿੱਤਾ ਜਾਵੇ, ਤਾਂ ਜਨਤਾ ਵੀ ਖੁਸ਼ ਹੋ ਜਾਏ ਅਤੇ ਫਾਰਮਰ ਵੀ ਖੁਸ਼ ਹੋ ਜਾਏ।
ਤੁਸੀਂ ਬਾਗਬਾਨ ਹੋ, ਕਿੰਨੂ ਦੀ ਪੈਦਾਵਾਰ ਕਰ ਰਹੇ ਹੋ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਤੁਸੀਂ ਪ੍ਰਤੀ ਏਕੜ ਕੀ ਇਹਦਾ ਰੇਟ ਲੈ ਰਹੇ ਸੀ ਔਰ ਇਸ ਸਾਲ ਜਿਹੜਾ ਰੇਟ ਉਹ ਕਿੱਥੋਂ ਤੱਕ ਚਲੇ ਗਏ ਆ?
ਪਿਛਲੇ ਸਾਲ ਇਹ ਰੇਟ ਜਿਹੜਾ ਸੀ ਸਾਡੇ 25 ਰੁਪਏ 30 ਰੁਪਏ ਆਮ ਬਾਗਾਂ ਦੇ ਵਿੱਚ ਕਿੰਨੂ ਵਿਕਿਆ ਸੀ, ਔਰ 1 ਮਾਰਚ ਨੂੰ ਅਬੋਹਰ ਮੰਡੀ ਦੇ ਵਿੱਚ ਕਿੰਨੂ ਜਿਹੜਾ ਸੀ 50 ਰੁਪਏ ਪਲੱਸ ਵਿਕ ਗਿਆ ਸੀ। ਔਰ ਅੱਜ ਜਿਹੜਾ ਅਬੋਹਰ ਮੰਡੀ ਦੇ ਵਿੱਚ 1 ਮਾਰਚ ਨੂੰ ਰੇਟ ਸੀ ਜਿਹੜਾ ਉਹ 10 ਤੋਂ 12 ਰੁਪਏ, ਜਿਹੜਾ ਬੜਾ ਟੌਪ ਦਾ ਕਿੰਨੂ ਸੀ ਉਹ ਸੀ, ਅਤੇ ਥੱਲੇ ਜਿਹੜਾ ਹੈਗਾ ਸੀ ਉਹ 2 ਰੁਪਏ ਅਤੇ 3 ਰੁਪਏ ਸੀ।
ਨਹੀਂ, ਜੇਕਰ ਆਪਾਂ ਕਿਸਾਨ ਦੀ ਗੱਲ ਕਰੀਏ, ਪ੍ਰਤੀ ਏਕੜ ਦੀ ਆਮਦਨ ਦੀ ਜੇ ਗੱਲ ਕਰੀਏ,
ਪਿਛਲੇ ਸਾਲਾਂ 'ਚ ਇਹੋ ਹੀ ਜਿਹੜੀ ਸੀ ਪ੍ਰਤੀ ਏਕੜ ਜਿਹੜੀ ਸੀ ਮਤਲਬ 1.5 ਤੋਂ ਲੈ ਕੇ 3 ਲੱਖ ਤੱਕ ਮਤਲਬ ਕਿ ਕਿਸਾਨਾਂ ਦੀ ਆਮਦਨ ਸੀ, ਕਿਉਂਕਿ ਜਿਸ ਤਰ੍ਹਾਂ ਦੇ ਬਾਗ ਵੈਰੀ ਕਰਦੇ ਸੀ, ਜੇ ਵੱਡਾ ਬਾਗ ਸੀ ਉਹਦੀ ਆਮਦਨ ਜ਼ਿਆਦਾ ਸੀ, ਜੇ ਛੋਟਾ ਬਾਗ ਸੀ ਤਾਂ ਉਹਦੀ ਘੱਟ ਸੀ ਥੋੜ੍ਹੀ ਬਹੁਤੀ, ਯਾਨੀ ਕਿ 1.5 ਤੋਂ ਮਤਲਬ 3 ਲੱਖ ਤੱਕ ਉਹਦੀ ਆਮਦਨ ਸੀ। ਅਤੇ ਐਤਕੀ ਜਿਹੜੀ ਆ ਉਹ ਦੇਖ ਲਓ ਕੋਈ 10,000 ਨੂੰ ਰੋਂਦਾ, ਕੋਈ 20,000 ਨੂੰ ਰੋਂਦਾ ਪਿਆ, ਮਤਲਬ ਆਹ ਕੁਛ ਹੈਗਾ।
ਆਮ ਜਿਹੜਾ ਆਪਾਂ ਵਾਹਨ ਦੇਖਦੇ ਹਾਂ, ਆਮ ਜ਼ਮੀਨ ਆ, ਉਹਦਾ ਵੀ ਠੇਕਾ ਹੈਗਾ ਜਿਹੜਾ ਸਾਲਾਨਾ 60, 70, 80 ਹਜ਼ਾਰ ਰੁਪਈਆ ਪ੍ਰਤੀ ਏਕੜ ਹੈਗਾ। ਫਿਰ ਤੇ ਬਾਗ ਦਾ ਇੰਨਾ ਜਿਹੜਾ ਮਾੜਾ ਹਾਲ ਆ, ਹੋਰ ਮਾਰ ਕਿਹੜੀ ਕਿਹੜੀ ਬਾਗਬਾਨਾਂ ਨੂੰ ਪੈ ਰਹੀ ਹੈ?
ਬਿਲਕੁਲ ਹੈਗਾ ਜੀ। ਬਾਗਬਾਨਾਂ ਨੂੰ ਮਾਰ ਉਹੀ ਹੈ ਨਾ ਜੀ, ਨਾ ਤਾਂ ਕੋਈ ਚੰਗੀ ਪੈਸਟੀਸਾਈਡ ਮਿਲ ਰਹੀ ਆ, ਨਾ ਚੰਗੀ ਕੋਈ ਫਰਟੀਲਾਈਜ਼ਰ ਮਿਲ ਰਹੀ ਆ, ਡੇਲੀ ਘਪਲੇ ਹੋ ਰਹੇ ਨੇ ਔਰ ਡੇਲੀ ਮਤਲਬ ਕਿ ਜਿਹੜੀਆਂ ਨਕਲੀ ਫੜੀਚ ਰਹੀਆਂ ਨੇ ਫਿਰ ਵੀ ਉਹਦੇ 'ਤੇ ਕੰਟਰੋਲ ਨਹੀਂ ਹੋ ਰਿਹਾ। ਅੱਛਾ, ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਦੀ ਬੇਰੁਖੀ ਆ ਨਾ, ਮੇਨ ਤਾਂ ਇਹ ਕਾਰਨ ਇਹੋ ਹੀ ਆ।
ਦੂਜੀ ਪਰਮਾਤਮਾ ਵੱਲੋਂ ਕਰੋਪੀ ਆ ਗਈ ਆ ਕੁਛ, ਜਿਹੜੀ ਪਾਣੀ ਨੇੜੇ ਆਉਂਦੇ ਜਾਂਦੇ, ਜਿਨ੍ਹਾਂ ਕਰਕੇ ਬਾਗ ਸੁੱਕਦੇ ਜਾਂਦੇ ਨੇ, ਅਤੇ ਬਾਕੀ ਰਹਿੰਦੀ ਖੂੰਹਦੀ ਕਸਰ ਜਿਹੜੀ ਆ ਉਹਦਾ ਸਾਨੂੰ ਸਰਕਾਰ ਕੋਈ ਹੱਲ ਨਹੀਂ ਕਰਕੇ ਦਿੰਦੀ ਪਈ। ਨਾ ਕੋਈ ਸਰਕਾਰ ਇਹ ਦੇਖਦੀ ਪਈ ਆ ਵੀ ਅਸੀਂ ਇਹਨਾਂ ਨੂੰ ਕੋਈ ਇਹਨਾਂ ਦੇ ਜੇ ਪਾਣੀ ਉੱਪਰ ਆ ਰਹੇ ਆ ਤਾਂ ਇਹਨਾਂ ਨੂੰ ਆਪਾਂ ਕੀ ਸਰਵਾਈਵ ਕਰਨਾ, ਕੀ ਇਹਨਾਂ ਨੂੰ ਏਡ ਦੇਣੀ ਆ, ਕੀ ਇਹਨਾਂ ਨੂੰ ਸਬਸਿਡੀ ਦੇਣੀ ਆ। ਸਬਸਿਡੀ ਏਡ ਜਾਂ ਕੁਛ ਵੀ ਆ ਉਹ ਤਾਂ ਦੇਣੀ ਨਹੀਂ ਗੀ, ਅਤੇ ਉਲਟਾ ਮਤਲਬ ਕਿ ਸਾਨੂੰ ਜਿਹੜਾ ਹੈ ਉਹ ਮਤਲਬ ਖੱਡੇ 'ਚ ਸੱਟਣ ਵਾਲੀ ਗੱਲ ਕੀਤੀ ਹੋਈ ਆ।
ਕੁਦਰਤੀ ਮਾਰ ਦੀ ਵੀ ਤੁਸੀਂ ਗੱਲ ਕਰ ਦਿੱਤੀ ਮੰਨ ਲਓ, ਤੇ ਸਰਕਾਰਾਂ ਦੇ ਵਤੀਰੇ ਦੀ ਵੀ ਗੱਲ ਕਰ ਦਿੱਤੀ।
ਹਾਂਜੀ,
ਜੇਕਰ ਆਪਾਂ ਦੇਖੀਏ ਕਿ ਆਪਣੇ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰੀਏ ਓਵਰਆਲ, ਤਾਂ ਪਹਿਲਾਂ ਜਿਹੜਾ ਇਹ ਰਕਬਾ ਸੀ ਉਹਦੇ ਨਾਲੋਂ ਵਧਿਆ ਬਾਗਬਾਨੀ ਹੇਠਾਂ ਜਾਂ ਘਟ ਰਿਹਾ?
ਨਹੀਂ ਜੀ, ਹੁਣ ਤਾਂ ਘਟੂਗਾ ਜੀ, ਜਦੋਂ ਲਾਹੇਵੰਦ ਰੇਟ ਨਾ ਮਿਲਣਗੇ, ਲਾਹੇਵੰਦ ਧੰਦਾ ਨਾ ਹੋਊਗਾ ਉਹ, ਤੇ ਉਹ ਘਟੂਗਾ ਹੀ ਘਟੂਗਾ, ਨੈਚੁਰਲੀ ਗੱਲ ਹੈ ਜੀ। ਉਹ ਤਾਂ ਬਾਗਬਾਨ ਦਾ ਤਾਂ ਐਤਕੀ ਹੁਣ ਸਾਡੇ ਪਿੰਡ ਦੇ ਵਿੱਚ ਹੀ ਘੱਟੋ ਘੱਟ 3-4 ਹਜ਼ਾਰ ਆਪਣਾ 2500 3000 ਏਕੜ ਕਿੰਨੂ ਸੀ, ਪਰ ਮੈਂ ਨਹੀਂ ਮੰਨਦਾ ਵੀ ਸਾਡੇ ਐਂਡ ਆਫ the ਡੇ ਇੱਥੇ ਤੁਹਾਨੂੰ ਕੋਈ 2-4 ਕਿੱਲਿਆਂ ਤੋਂ ਵੱਧ ਕਿੰਨੂ ਨਜ਼ਰ ਆਊਗਾ। ਸਾਰੇ ਦਾ ਸਾਰਾ ਹੀ ਪੱਟਿਆ ਜਾ ਰਿਹਾ। ਔਰ ਸਾਡੇ ਸਰਾਊਂਡਿੰਗ ਜਿੰਨੇ ਪਿੰਡ ਆ ਸਾਰਿਆਂ 'ਚੋਂ ਆਪਣਾ ਪਟੀਜ ਰਿਹਾ ਕਿੰਨੂ, ਮਤਲਬ ਉਹਦੇ 'ਚ ਕੋਈ ਅੱਧ ਪਚੱਧ ਰਹਿੰਦਾ ਜਾਂਦਾ, ਨਹੀਂ ਤਾਂ ਸਾਰੇ ਜਿਹੜੇ ਆ ਉਹ ਲੋਕ ਪੱਟੀ ਜਾਂਦੇ ਨੇ। ਜਦੋਂ ਇਹਦੇ ਵਿੱਚੋਂ ਕੋਈ ਲਾਹੇਵੰਦ ਚੀਜ਼ ਹੀ ਨਹੀਂ ਰਹਿ ਗਈ, ਇਹਦੇ ਵਿੱਚ ਕੋਈ ਆਉਣੀ ਜਾਣੀ ਨਹੀਂ ਹੈਗੀ, ਅਤੇ ਜ਼ਿਮੀਂਦਾਰ ਇਹਨੂੰ ਕਿਵੇਂ ਕਰੇਗਾ, ਕਿ ਰੋਟੀ ਕਿੱਥੋਂ ਖਾਊਗਾ, ਬੱਚੇ ਕਿੱਥੋਂ ਪਾਲੂਗਾ?
ਪਿੱਛੇ ਜਿਹੇ ਜਦੋਂ ਕਿਸਾਨਾਂ ਨੇ ਕਿੰਨੂ ਨੂੰ ਲੈ ਕੇ ਥੋੜ੍ਹਾ ਜਿਹਾ ਰੋਸ ਜ਼ਾਹਰ ਕੀਤਾ ਸੀ, ਤਾਂ ਸ਼ਾਇਦ ਸਰਕਾਰ ਨੇ ਮੇਰੇ ਖਿਆਲ 'ਚ ਰੇਟ ਕੋਈ ਤੈਅ ਕੀਤਾ ਸੀ, ਔਰ ਇਸ ਦੇ ਨਾਲ ਹੀ ਜਿਹੜਾ ਮਿਡ ਡੇ ਮੀਲ ਵਿੱਚ ਵੀ ਬੱਚਿਆਂ ਵਾਸਤੇ ਜਿਹੜਾ ਕੀਤਾ ਸੀ ਵੀ ਕਿੰਨੂ ਜਿਹੜਾ ਦਿੱਤਾ ਜਾਣ, ਉਹਦੇ ਨਾਲ ਕੋਈ ਬਾਗਬਾਨਾਂ ਨੂੰ ਕੋਈ ਹੁਲਾਰਾ ਮਿਲਿਆ, ਕੋਈ ਆਮਦਨ ਦੇ ਵਿੱਚ ਵਾਧਾ ਹੋਇਆ ਜਾਂ ਮਾਮਲਾ ਉੱਥੇ ਦਾ ਉੱਥੇ ਹੀ ਹੈ?
ਮਿਡ ਡੇ ਮੀਲ ਵਾਲਾ ਜਿਹੜੀ ਤੁਹਾਡੀ ਗੱਲ ਉਹ ਠੀਕ ਹੈ, ਜ਼ਿਮੀਂਦਾਰਾਂ ਨੇ ਪ੍ਰੋਟੈਸਟ ਕੀਤਾ ਸੀ, ਉਹਦੇ ਅਗੇਂਸਟ ਮੀਟਿੰਗਾਂ ਹੋਈਆਂ ਸੀ, ਡੀਸੀ ਸਾਹਿਬ ਕੋਲ ਬੈਠ ਕੇ ਇਹ ਗੱਲਾਂ ਤੈਅ ਹੋਈਆਂ ਸੀ ਵੀ ਚਲੋ ਜਿਹੜੇ ਫਾਰਮਰ ਹੈਗੇ ਨੇ ਉਹਨਾਂ ਦਾ ਤੁਸੀਂ ਮਾਲ ਚੱਕੋ। ਅੱਛਾ, ਉਹ ਮਾਲ ਜੇ ਤਾਂ ਹੁਣ ਫੁੱਲ ਫਲੈਜ ਲਵੇ, ਆਪਣਾ ਇੰਡਸਟਰੀ ਲੈ ਲਵੇ, ਅਤੇ ਜ਼ਿਮੀਂਦਾਰਾਂ ਦੇ ਪੱਲੇ ਕੁਛ ਨਾ ਕੁਛ ਪੈ ਜਾਊਗਾ। ਨਹੀਂ ਤਾਂ ਉਹ ਕਹਿ ਰਹੇ ਵੀ ਅਸੀਂ 50 ਕੁਇੰਟਲ ਇੱਕ ਫਾਰਮਰ ਦਾ ਲਵਾਂਗੇ, ਜਿਹੜਾ ਕਿ ਪਹਿਲਾ ਨੰਬਰ ਜੇ ਚੰਗਾ ਹੋਊਗਾ ਉਹ ਆਪਣਾ ਹੋਊਗਾ 15 ਰੁਪਏ, ਜਿਹੜਾ ਉਸ ਤੋਂ ਬਾਅਦ 10.5 ਰੁਪਏ, ਫਿਰ 7 ਰੁਪਏ। ਅੱਛਾ, ਉਹਦੇ ਵਿੱਚ 50 ਕੁਇੰਟਲ ਜਿਹਦੇ ਕੋਲ 40 ਕਿੱਲੇ ਬਾਗ ਆ, ਉਹ 50 ਕੁਇੰਟਲ ਦੇ ਕੇ ਬਾਕੀ ਕਿੱਥੇ ਲਿਜਾਊਗਾ? ਮਤਲਬ ਉਹ 50 ਕੁਇੰਟਲ ਨਾਲ ਉਹਦਾ ਕੋਈ ਹੱਲ ਤਾਂ ਨਹੀਂ ਹੋ ਜਾਣਾ ਉਸ ਚੀਜ਼ ਦਾ। ਉਹ ਤਾਂ ਸਿਰਫ ਇੱਕ ਅੱਖਾਂ ਪੂੰਝਣ ਵਾਲੀ ਗੱਲ ਹੈ ਜੀ, ਅਤੇ ਅੱਖਾਂ ਦੀ ਪੂੰਝਣ ਦੀ ਹੈਗੀ ਗੱਲ। ਹੁਣ ਵੱਡੇ ਫਾਰਮਰਸ ਨੇ ਜਿਹੜੇ ਹੈਗੇ ਉਹਨਾਂ ਦੇ ਜਿਵੇਂ ਹੁਣ 1100 ਕੁਛ ਮੀਟ੍ਰਿਕ ਟਨ ਜਿਹੜਾ ਮਤਲਬ ਇਕੱਲੇ ਬਾਦਲ ਪਿੰਡ ਦਾ ਹੀ ਖਰੀਦਿਆ ਸੀ ਆਪਣਾ ਇਹਨਾਂ ਪੰਜਾਬ ਐਗਰੋ ਨੇ, ਜਿਹੜਾ 4500 4600 ਮੀਟ੍ਰਿਕ ਟਨ ਜਿਹੜਾ ਸਾਰਾ ਖਰੀਦਿਆ ਸੀ, ਉਹਦੇ ਵਿੱਚੋਂ ਇਹ 4 ਫਾਰਮਰਸ ਦੇ ਮੇਨ ਸੀ ਜਿਨ੍ਹਾਂ ਦੇ ਖਰੀਦੇ ਗਏ ਸੀ। ਤੁਸੀਂ 4 ਫਾਰਮਰ ਮੋਟੇ ਖਰੀਦ ਰਹੇ ਜੇ, ਤੁਸੀਂ ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਨੂੰ ਕਿਵੇਂ ਬਚਾਓਗੇ? ਵੱਡੇ ਫਾਰਮਰ ਤਾਂ ਪਹਿਲਾਂ ਹੀ ਉਹਨਾਂ ਦੇ ਬਹੁਤ ਧੰਦੇ ਹੈਗੇ ਨੇ, ਬਹੁਤ ਉਹਨਾਂ ਦੀ ਚੀਜ਼ਾਂ ਹੈਗੀਆਂ ਨੇ, ਕਾਰੋਬਾਰ ਹੈਗੇ ਨੇ। ਛੋਟਿਆਂ ਲਈ ਤਾਂ ਇਹੋ ਹੀ ਆ ਰੋਟੀ ਦਾ ਸਾਧਨ, ਇਹਦੇ ਵਿੱਚੋਂ ਉਹਨਾਂ ਕਮਾਉਣੀ ਅਤੇ ਇਹਦੇ ਵਿੱਚੋਂ ਖਾਣੀ ਉਹਨਾਂ।
ਮਤਲਬ ਉਹ ਜਿਹੜਾ ਵੱਡੇ ਫਾਰਮਰਾਂ ਨੂੰ ਲਾਭ ਹੈਗਾ ਸੀ ਜਿਹੜਾ ਹੈਗਾ, ਛੋਟਿਆਂ ਨੂੰ ਤਾਂ ਕੋਈ ਉਹਦਾ ਨਹੀਂ ਹੈਗਾ ਜਿਹੜਾ।
ਇਸ ਵੇਲੇ ਜਿਹੜੀ ਬਾਗਬਾਨਾਂ ਦੇ ਹਾਲਾਤ ਕੀ ਨੇ ਔਰ ਕਿੱਥੇ ਕੇ ਖੜ੍ਹੇ ਨੇ ਜਿਹੜਾ, ਜਾਂ ਸਰਕਾਰ ਨੂੰ ਕੀ ਕਰਨ ਦੀ ਲੋੜ ਆ ਜਿਹਦੇ ਲਈ ਇਹ ਥੋੜ੍ਹਾ ਜਿਹਾ ਇਹ ਬਾਗਬਾਨੀ ਬਚੀ ਰਹੇ?
ਬਾਗਬਾਨਾਂ ਦੇ ਜਿਹੜੇ ਹਾਲਾਤ ਆ ਜੀ, ਉਹ ਤਰਸਯੋਗ ਨੇ ਹੁਣ ਇਸ ਟਾਈਮ। ਮਤਲਬ ਉਹਦਾ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਟੱਪ ਰਹੀ ਹੈ ਬਾਗਬਾਨੀ, ਔਰ ਸਰਕਾਰ ਅਗਰ ਇਹਨੂੰ ਮੋਢਾ ਨਹੀਂ ਮਾਰਦੀ ਇਸ ਬਾਗਬਾਨਾਂ ਨੂੰ, ਤੇ ਮੇਰੇ ਖਿਆਲ 'ਚ ਤਾਂ ਬਾਗ ਵਾਲ ਜਿਹੜਾ ਕੈਲੀਫੋਰਨੀਆ ਹੈ, ਉਹ ਦੁਬਾਰਾ ਰੇਗਿਸਤਾਨ 'ਚ ਪਰਤ ਜੂਗਾ, ਰਵਾਇਤੀ ਫਸਲਾਂ 'ਚ ਆ ਜੂਗਾ, ਇਹਦੇ 'ਚ ਬਾਗ ਤਾਂ ਨਹੀਂ ਰਹਿੰਦਾ।
ਇਹ ਸਨ ਕਿੰਨੂ ਦੇ ਪੈਦਾਵਾਰ ਕਰਨ ਵਾਲੇ ਬਾਗਬਾਨ ਕਿਸਾਨ ਜਸਬੀਰ ਸਿੰਘ ਸੰਧੂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਔਰ ਜਿਨ੍ਹਾਂ ਨੇ ਕਿੰਨੂ ਨਾਲ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਦੱਸਿਆ ਔਰ ਇਹ ਤੌਖਲਾ ਵੀ ਪ੍ਰਗਟ ਕੀਤਾ ਕਿ ਜਿਹੜਾ ਪੰਜਾਬ ਦਾ ਕੈਲੀਫੋਰਨੀਆ ਹੈਗਾ, ਜਿਹੜਾ ਕਿੰਨੂ ਦਾ ਖੇਤਰ ਹੈਗਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚੋਂ ਕਿਤੇ ਸਰਕਾਰ ਦੀ ਮਾਰ ਕਰਕੇ ਹੌਲੀ ਹੌਲੀ ਖਤਮ ਹੋ ਰਿਹਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਕਾਰਨ ਨੇ ਕਿ ਜਿਸ ਕਰਕੇ ਕਿਸਾਨਾਂ ਨੂੰ ਜਿਹੜਾ ਹੈਗਾ ਉਹਦਾ ਕਿੰਨੂ ਦਾ ਸਹੀ ਰੇਟ ਨਹੀਂ ਮਿਲ ਰਿਹਾ ਔਰ ਸਰਕਾਰ ਨੂੰ ਇਸ ਪਾਸੇ ਦੇਖਣ ਦੀ ਲੋੜ ਆ, ਬਾਗਬਾਨਾਂ ਦੀ ਵੀ ਜਿਹੜੀ ਬਾਂਹ ਫੜਨ ਦੀ ਲੋੜ ਆ, ਕਿਉਂਕਿ ਸਰਕਾਰ ਇੱਕ ਪਾਸੇ ਤਾਂ ਫਸਲੀ ਰਵਾਇਤਾਂ ਦੀ ਜਿਹੜੀ ਹੈਗੀ ਰਵਾਇਤੀ ਫਸਲਾਂ ਨੂੰ ਛੱਡ ਕੇ ਜਿਹੜੀਆਂ ਵਿਭਿੰਨਤਾ ਲਿਆਉਣ ਦੀ ਦਾਅਵੇ ਕਰ ਰਹੀ ਆ, ਦੂਜੇ ਪਾਸੇ ਜਿਹੜੇ ਉਹ ਕਿਸਾਨ ਨੇ ਰਵਾਇਤੀ ਫਸਲਾਂ ਦੀ ਬਜਾਏ ਜੇਕਰ ਵਿਭਿੰਨਤਾ ਵਾਲੇ ਬੰਨੇ ਗਏ ਆ ਤਾਂ ਅੱਜ ਉਹਨਾਂ ਦੀ ਹਾਲਤ ਜਿਹੜੀ ਆ ਤਰਸਯੋਗ ਹੋ ਗਈ ਆ। ਉਹਨਾਂ ਨੇ ਕਿਸ ਤਰ੍ਹਾਂ ਦੱਸਿਆ ਕਿ ਜਿਹੜੀ ਉਹਨਾਂ ਦੀ ਲੱਖਾਂ ਦੀ ਜਿਹੜੀ ਜਿੱਥੋਂ ਆਮਦਨ ਹੁੰਦੀ ਸੀ ਉਹ ਅੱਜ ਕੁਝ ਹਜ਼ਾਰਾਂ ਦੇ ਵਿੱਚ ਸਿਮਟ ਕੇ ਰਹਿ ਗਈ ਆ। ਅਜਿਹੇ ਕਾਰਨਾਂ 'ਤੇ ਸਰਕਾਰ ਨੂੰ ਪੜਚੋਲ ਕਰਨ ਦੀ ਲੋੜ ਹੈ। ਫਾਜ਼ਿਲਕਾ ਤੋਂ Daily Post Punjab Haryana Himachal ਲਈ ਨਿਸ਼ਾਨ ਸਿੰਘ ਸੰਧੂ।